ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕਿੰਗ ਚਾਰਲਸ ਨੇ ਦਿੱਤੀ ਥਰੋਨ ਸਪੀਚ, ਕੈਨੇਡਾ ਨੂੰ ਕਿਹਾ ਮਜ਼ਬੂਤ ਤੇ ਆਜ਼ਾਦ ਦੇਸ਼। ਮਾਰਕ ਕਾਰਨੀ ਨੇ ਕੈਨੇਡਾ ਦੀ ਜਨਤਾ ਦੇ ਨਾਲ ਕੀਤੇ ਵੱਡੇ ਵਾਅਦੇ, ਵਾਅਦਿਆਂ ਨੂੰ ਕਿੰਗ ਚਾਰਲਸ ਨੇ ਪੜ੍ਹ ਕੇ ਸੁਣਾਇਆ। ਕਿੰਗ ਚਾਰਲਸ ਤੇ ਕੁਈਨ ਕੈਮਲਾ ਕੈਨੇਡਾ ਤੋਂ ਵਾਪਸ ਹੋਏ ਰਵਾਨਾ, 2 ਰੋਜ਼ਾ ਕੈਨੇਡਾ ਫੇਰੀ ਤੇ ਸੀ ਸ਼ਾਹੀ ਜੋੜਾ। ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ Trudeau ਮੁੜ ਚਰਚਾ ਦੇ ਵਿੱਚ, ਜੁੱਤੀਆਂ ਪਾਉਣ ਨੂੰ ਲੈ ਕੇ ਖੜਾ ਹੋਇਆ ਨਵਾਂ ਵਿਵਾਦ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਿੰਗ ਚਾਰਲਸ ਨੇ ਕੈਨੇਡਾ ਨੂੰ ਮਜ਼ਬੂਤ ਤੇ ਆਜ਼ਾਦ ਆਖਦਿਆਂ ਸਮਾਪਤ ਕੀਤੀ ਹੈ ਆਪਣੀ ਥਰੋਨ ਸਪੀਚ। ਇਹ ਤੀਜੀ ਵਾਰ ਹੋਇਆ ਹੈ ਜਦੋਂ ਕਿਸੇ ਬ੍ਰਿਟਿਸ਼ ਰਾਜਾ ਨੇ ਥਰੋਨ ਸਪੀਚ ਦਿੱਤੀ ਹੈ। ਕੈਨੇਡਾ ਦੇ ਵਿੱਚ ਇੱਕ ਹੋਰ ਨਾਜ਼ੁਕ ਪਲ ਦਾ ਸਾਹਮਣਾ ਕੀਤਾ ਗਿਆ। ਕਿੰਗ ਚਾਰਲਸ ਨੇ ਕਿਹਾ ਕਿ ਲੋਕਤੰਤਰ, ਬਹੁਲਵਾਦ, ਕਾਨੂੰਨ ਦਾ ਰਾਜ, ਸਵੈ ਨਿਰਣੇ ਤੇ ਆਜ਼ਾਦੀ ਉਹ ਕਦਰਾਂ ਕੀਮਤਾਂ ਨੇ ਜਿਨ੍ਹਾਂ ਨੂੰ ਕੈਨੇਡੀਅਨ ਪਿਆਰ ਕਰਦੇ ਨੇ ਤੇ ਜਿਨ੍ਹਾਂ ਦੀ ਰੱਖਿਆ ਲਈ ਸਰਕਾਰ ਦ੍ਰਿੜ ਹੈ। ਬੁਨਿਆਦੀ ਤਬਦੀਲੀ ਹਮੇਸ਼ਾ ਬੇਚੈਨ ਹੁੰਦੀ ਹੈ, ਫਿਰ ਵੀ ਇਹ ਪਲ ਇੱਕ ਸ਼ਾਨਦਾਰ ਮੌਕਾ ਹੈ। ਕਿੰਗ ਚਾਰਲਸ ਨੇ ਕਿਹਾ ਕਿ ਨਵੀਨੀਕਰਨ ਦਾ ਇੱਕ ਮੌਕਾ, ਵੱਡਾ ਸੋਚਣ ਦਾ ਤੇ ਵੱਡਾ ਕੰਮ ਕਰਨ ਦਾ ਇੱਕ ਮੌਕਾ, ਕੈਨੇਡਾ ਲਈ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਆਪਣੀ ਆਰਥਿਕਤਾ ਦੇ ਸਭ ਤੋਂ ਵੱਡੇ ਪਰਿਵਰਤਨ ਤੇ ਜਾਣ ਦਾ ਇੱਕ ਮੌਕਾ ਹੁਣ ਆਇਆ ਹੈ। ਕਿੰਗ ਚਾਰਲਸ ਨੇ ਕੈਨੇਡੀਅਨ ਪਾਰਲੀਮੈਂਟ 'ਚ ਥਰੋਨ ਸਪੀਚ ਪੜ੍ਹਦਿਆਂ ਕੈਨੇਡਾ ਦੀ 45ਵੀਂ ਪਾਰਲੀਮੈਂਟ ਦਾ ਰਸਮੀ ਆਗਾਜ਼ ਕੀਤਾ। ਪਾਰਲੀਮੈਂਟ ਦੇ ਹਰ ਨਵੇਂ ਸੈਸ਼ਨ ਦੀ ਸ਼ੁਰੂਆਤ ਇੱਕ ਥਰੋਨ ਸਪੀਚ ਰਾਹੀਂ ਹੁੰਦੀ ਹੈ। ਇਹ ਭਾਸ਼ਣ ਇੱਕ ਦਸਤਾਵੇਜ਼ ਹੁੰਦਾ ਹੈ ਜੋ ਇਹ ਦੱਸਦਾ ਹੈ ਕਿ ਸਰਕਾਰ ਅਗਲੇ ਸਮੇਂ ਦੌਰਾਨ ਕਿਹੜੀ ਦਿਸ਼ਾ 'ਚ ਕੰਮ ਕਰਨ ਦੀ ਉਮੀਦ ਰੱਖਦੀ ਹੈ, ਉਸ ਦੇ ਕੀ ਨਿਸ਼ਾਨੇ ਨੇ ਤੇ ਉਹਨਾਂ ਨੂੰ ਪੂਰਾ ਕਰਨ ਲਈ ਕੀ ਯੋਜਨਾਵਾਂ ਬਣਾਈਆਂ ਗਈਆਂ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡਾ ਦੀ ਪ੍ਰਭੂਸੱਤਾ ਨੂੰ ਧਮਕੀਆਂ ਦੇਣ ਵਾਲੀਆਂ ਟਿੱਪਣੀਆਂ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿੰਗ ਚਾਰਲਸ ਨੂੰ ਥਰੋਨ ਸਪੀਚ ਦੇਣ ਲਈ ਆਖਿਆ ਸੀ। ਕਿੰਗ ਚਾਰਲਸ ਨੇ ਆਪਣੇ ਭਾਸ਼ਣ ਦੇ ਸਮਾਪਨ ਵੇਲੇ ਕੈਨੇਡਾ ਦੀ ਪ੍ਰਸ਼ੰਸਾ ਕਰਦਿਆਂ ਇਸ ਨੂੰ ਦੁਨੀਆ ਦੇ ਚੰਗੇ ਲਈ ਇੱਕ ਤਾਕਤ ਆਖਿਆ ਹੈ। ਫਿਰ ਉਹਨਾਂ ਕਿਹਾ ਹੈ ਕਿ ਕੈਨੇਡੀਅਨ ਰਾਸ਼ਟਰੀ ਗਾਨ ਦੱਸਦਾ ਹੈ ਕਿ ਕੈਨੇਡਾ ਮਜ਼ਬੂਤ ਤੇ ਆਜ਼ਾਦ ਹੈ। ਕੈਨੇਡੀਅਨ ਰਾਸ਼ਟਰੀ ਗਾਨ ਵਿੱਚ "The True North, Strong and Free" ਦੀ ਪੰਕਤੀ ਆਉਂਦੀ ਹੈ, ਜਿਸ ਦਾ ਜ਼ਿਕਰ ਚਾਰਲਸ ਨੇ ਕੀਤਾ ਹੈ।
When my dear late mother, Queen Elizabeth II, opened a new Canadian Parliament in 1957, the Second World War remained a fresh, painful memory. The Cold War was intensifying. Freedom and democracy were under threat. Canada was emerging as a growing economic power and a force for peace in the world. In the decades since, history has been punctuated by epoch-making events: the Vietnam War, the fall of the Berlin Wall, and the start of the War on Terror. Today, Canada faces another critical moment. Democracy, pluralism, the rule of law, self-determination, and freedom are values which Canadians hold dear and ones which the government is determined to protect.
The system of open global trade that, while not perfect, has helped to deliver prosperity for Canadians for decades, is changing. Canada's relationships with partners are also changing. Il nous faut confronter la réalité. Depuis la Deuxième Guerre mondiale, notre monde n'a jamais été aussi dangereux et instable. Le Canada fait face à des défis qui, dans nos vies, sont sans précédent. Many Canadians are feeling anxious and worried about the drastically changing world around them. Fundamental change is always unsettling. Yet this moment is also an incredible opportunity, an opportunity for renewal, an opportunity to think big and to act bigger, an opportunity for Canada to embark on the largest transformation of its economy since the Second World War.
ਇਹ ਤੀਜੀ ਵਾਰ ਸੀ ਜਦੋਂ ਕਿਸੇ ਬ੍ਰਿਟਿਸ਼ ਸ਼ਹਿਨਸ਼ਾਹ ਨੇ ਕੈਨੇਡਾ 'ਚ ਥਰੋਨ ਸਪੀਚ ਦਿੱਤੀ ਹੈ। ਮਹਾਰਾਣੀ ਐਲਿਜ਼ਾਬੈਥ ਨੇ 1957 ਤੇ 1977 'ਚ ਕੈਨੇਡਾ 'ਚ ਥਰੋਨ ਸਪੀਚ ਦਿੱਤੀ ਸੀ। ਕਾਰਨੀ ਦਾ ਸਰਕਾਰ ਦੇ ਖਰਚੇ ਘਟਾਉਣ ਦਾ ਵਾਅਦਾ ਥਰੋਨ ਸਪੀਚ ਵਿੱਚ ਸੁਣਾਈ ਦਿੱਤਾ ਹੈ। ਥਰੋਨ ਸਪੀਚ ਤੋਂ ਪਹਿਲਾਂ ਕਿੰਗ ਚਾਰਲਸ ਤੇ ਕੁਈਨ ਕੈਮਲਾ ਆਟਵਾ 'ਚ ਕਈ ਹੋਰ ਰਸਮੀ ਆਯੋਜਨਾਂ ਦੇ ਰੂਬਰੂ ਹੋਏ। ਸ਼ਾਹੀ ਜੋੜਾ ਕੈਨੇਡਾ ਦੇ ਸ਼ਾਹੀ ਰਥ ਵਿੱਚ ਸਵਾਰ ਹੋ ਕੇ ਸੈਨੇਟ ਪਹੁੰਚਿਆ। ਘੋੜਿਆਂ ਦਾ ਇਹ ਰਸਮੀ ਰਥ ਸ਼ਾਹੀ ਸਵਾਰੀ ਲਈ ਵਰਤਿਆ ਜਾਂਦਾ ਹੈ। ਇਸ ਸ਼ਾਹੀ ਸਵਾਰੀ ਦੇ ਵਿੱਚ 28 ਘੋੜੇ ਹੁੰਦੇ ਨੇ, ਜਿਨ੍ਹਾਂ 'ਚੋਂ 14 ਰਥ ਨੂੰ ਖਿੱਚਦੇ ਨੇ ਤੇ 14 ਘੋੜੇ ਉਸ ਦੇ ਪਿੱਛੇ ਚੱਲਦੇ ਨੇ। ਕੈਨੇਡਾ ਪਹੁੰਚਣ ਤੇ ਕਿੰਗ ਚਾਰਲਸ ਦਾ ਪੂਰੇ ਫੌਜੀ ਸਨਮਾਨ ਦੇ ਨਾਲ ਸਵਾਗਤ ਕੀਤਾ ਗਿਆ, ਜਿਸ 'ਚ ਰਾਇਲ ਕੈਨੇਡੀਅਨ ਰੈਜੀਮੈਂਟ ਦੀ 3rd battalion ਦੇ 100 ਮੈਂਬਰਾਂ ਵੱਲੋਂ ਆਨਰ ਗਾਰਡ ਅਤੇ 21 ਬੰਦੂਕਾਂ ਦੀ ਸਲਾਮੀ ਦਿੱਤੀ ਗਈ। ਇਸ ਤੋਂ ਬਾਅਦ ਕਿੰਗ ਚਾਰਲਸ ਨੇ ਥਰੋਨ ਸਪੀਚ ਦਿੱਤੀ, ਜਿਸ 'ਚ ਕੈਨੇਡਾ ਦੀ 45ਵੀਂ ਪਾਰਲੀਮੈਂਟ ਦਾ ਉਦਘਾਟਨ ਹੋਇਆ ਹੈ। ਕਿੰਗ ਚਾਰਲਸ ਦੇ ਵੱਲੋਂ ਥਰੋਨ ਸਪੀਚ ਦਿੱਤੀ ਗਈ ਤੇ ਇਸ ਥਰੋਨ ਸਪੀਚ ਦੇ ਵਿੱਚ ਉਹਨਾਂ ਨੇ ਕੈਨੇਡਾ ਦੇ ਵਿਕਾਸ ਨੂੰ ਲੈ ਕੇ, ਕੈਨੇਡਾ ਦੀ ਪ੍ਰਗਤੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਪੜ੍ਹ ਕੇ ਸੁਣਾਈਆਂ ਤੇ ਮਾਰਕ ਕਾਰਨੀ ਵੀ ਇਸ ਵੇਲੇ ਮੌਜੂਦ ਸਨ। ਮੰਨਿਆ ਜਾ ਰਿਹਾ ਹੈ ਕਿ ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਇਹ ਵਾਅਦੇ ਲੋਕਾਂ ਦੇ ਨਾਲ ਕੀਤੇ ਗਏ, ਜਿਨ੍ਹਾਂ ਵਾਅਦਿਆਂ ਨੂੰ ਪੜ੍ਹ ਕੇ ਕਿੰਗ ਚਾਰਲਸ ਨੇ ਸੁਣਾਇਆ। ਕਾਰਨੀ ਦਾ ਸਰਕਾਰ ਦੇ ਖਰਚੇ ਘਟਾਉਣ ਦਾ ਵਾਅਦਾ ਥਰੋਨ ਸਪੀਚ ਵਿੱਚ ਸੁਣਾਈ ਦਿੱਤਾ। ਸਰਕਾਰ ਦੇ ਭਾਸ਼ਣ ਨੂੰ ਪੜ੍ਹਦਿਆਂ ਕਿੰਗ ਚਾਰਲਸ ਨੇ ਨੋਟ ਕੀਤਾ ਕਿ ਰੋਜ਼ਾਨਾ ਸਰਕਾਰੀ ਖਰਚ ਹਰ ਸਾਲ 9% ਵਧ ਰਿਹਾ ਹੈ। ਵਾਅਦਾ ਹੋਇਆ ਹੈ ਕਿ ਕਾਰਨੀ ਸਰਕਾਰ ਕਹਿੰਦੀ ਹੈ ਕਿ ਉਹ ਸੂਬਿਆਂ ਅਤੇ ਪ੍ਰਦੇਸ਼ਾਂ ਵਿੱਚ ਟਰਾਂਸਫਰ ਨੂੰ ਬਰਕਰਾਰ ਕਰਦੇ ਹੋਏ ਸਰਕਾਰੀ ਖਰਚ ਨੂੰ 2% ਤੋਂ ਹੇਠਾਂ ਲਿਆਉਣ ਲਈ ਉਪਾਅ ਪੇਸ਼ ਕਰੇਗੀ। ਥਰੋਨ ਸਪੀਚ ਵਿੱਚ ਕਿੰਗ ਨੇ ਪੜ੍ਹਿਆ ਕਿ ਸਰਕਾਰ ਅਗਲੇ 3 ਸਾਲਾਂ 'ਚ ਫਜ਼ੂਲ ਖਰਚ ਨੂੰ ਘਟਾ ਕੇ, ਪਬਲਿਕ ਸਰਵਿਸ ਨੂੰ ਸੀਮਿਤ ਕਰਕੇ, ਡੁਪਲੀਕੇਸ਼ਨ ਨੂੰ ਖਤਮ ਕਰਕੇ ਤੇ ਪਬਲਿਕ ਸੈਕਟਰ ਦੀ ਉਤਪਾਦਕਤਾ ਨੂੰ ਬਿਹਤਰ ਬਣਾਉਣ ਲਈ ਟੈਕਨੋਲੋਜੀ ਦੀ ਵਰਤੋਂ ਕਰਕੇ ਆਪਣੇ ਸੰਚਾਲਨ ਬਜਟ ਨੂੰ ਸੰਤੁਲਿਤ ਕਰੇਗੀ। ਕਾਰਨੀ ਨਵੇਂ ਨਿਵੇਸ਼ ਨੂੰ ਉਤਸ਼ਾਹਿਤ ਕਰਨ ਤੇ ਨੌਕਰੀਆਂ ਪੈਦਾ ਕਰਨ ਦਾ ਵਾਅਦਾ ਵੀ ਕਰ ਰਹੇ ਨੇ। ਸਰਕਾਰ ਦੀ ਪਹਿਲਕਦਮੀ ਦਾ ਪੱਧਰ ਸਾਡੇ ਲਈ ਸਮੇਂ ਦੀਆਂ ਚੁਣੌਤੀਆਂ ਤੇ ਕੈਨੇਡੀਅਨਸ ਦੀਆਂ ਇੱਛਾਵਾਂ ਨਾਲ ਮੇਲ ਖਾਏਗਾ। ਸਰਕਾਰੀ ਭਾਸ਼ਣ 'ਚ ਕਿਹਾ ਗਿਆ ਹੈ ਕਿ ਸਰਕਾਰ ਨਵੇਂ ਨੈਸ਼ਨਲ ਪਾਰਕਾਂ, ਨੈਸ਼ਨਲ ਅਰਬਨ ਪਾਰਕਾਂ, ਸਮੁੰਦਰੀ ਸੁਰੱਖਿਅਤ ਖੇਤਰਾਂ ਤੇ ਹੋਰ ਕੁਦਰਤੀ ਸਾਂਭ ਸੰਭਾਲ ਪਹਿਲਕਦਮੀਆਂ ਰਾਹੀਂ ਕੈਨੇਡਾ ਦੀ ਕੁਦਰਤ ਦੀ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਰੱਖਿਆ ਕਰੇਗੀ। ਕਿੰਗ ਚਾਰਲਸ ਨੇ ਕਿਹਾ ਹੈ ਕਿ ਕੁਦਰਤ ਕੈਨੇਡਾ ਦੀ ਪਛਾਣ ਦਾ ਅਹਿਮ ਹਿੱਸਾ ਹੈ। ਚਾਰਲਸ ਨੇ ਕੈਨੇਡਾ ਦੀ ਸਰਹੱਦ ਤੇ ਸੁਰੱਖਿਆ ਵਧਾਉਣ ਲਈ ਕਾਨੂੰਨ ਪੇਸ਼ ਕਰਨ ਦੇ ਸਰਕਾਰ ਦੇ ਇਰਾਦਿਆਂ ਦੀ ਗੱਲ ਕਰਦਿਆਂ ਪਾਰਲੀਮੈਂਟ ਦੀ ਸ਼ੁਰੂਆਤ ਕੀਤੀ। ਇਹ ਕਾਨੂੰਨ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਨਿਰਯਾਤ ਲਈ ਨਿਰਧਾਰਿਤ ਸਮਾਨ ਦੀ ਜਾਂਚ ਕਰਨ ਲਈ ਨਵੀਆਂ ਸ਼ਕਤੀਆਂ ਪ੍ਰਦਾਨ ਕਰੇਗਾ। ਸਰਕਾਰ ਨੇ 1000 ਹੋਰ RCMP ਅਧਿਕਾਰੀਆਂ ਨੂੰ ਨਿਯੁਕਤ ਕਰਨ ਤੇ ਕਾਰ ਚੋਰੀ, ਘਰਾਂ ਤੇ ਹਮਲੇ ਤੇ ਮਨੁੱਖੀ ਤਸਕਰੀ ਸਣੇ ਕਈ ਅਪਰਾਧਾਂ ਲਈ ਜ਼ਮਾਨਤ ਨੂੰ ਔਖਾ ਬਣਾਉਣ ਲਈ ਕ੍ਰਿਮੀਨਲ ਕੋਡ ਨੂੰ ਅਪਡੇਟ ਕਰਨ ਦੇ ਆਪਣੇ ਵਾਅਦੇ ਨੂੰ ਦੁਹਰਾਇਆ। ਸਰਕਾਰੀ ਭਾਸ਼ਣ ਚੋਣ ਮੁਹਿੰਮ ਵੇਲੇ ਦੇ ਕਾਰਨੀ ਦੇ ਵੱਡੇ ਵਾਅਦਿਆਂ ਨੂੰ ਉਜਾਗਰ ਕਰਦਾ ਹੈ, ਜਿਨ੍ਹਾਂ 'ਚ ਅਮਰੀਕਾ ਨਾਲ ਇੱਕ ਨਵਾਂ ਆਰਥਿਕ ਤੇ ਸੁਰੱਖਿਆ ਸੰਬੰਧ, ਮੱਧ ਵਰਗ ਲਈ ਟੈਕਸ 'ਚ ਕਟੌਤੀ, ਵਧੇਰੇ ਕਿਫਾਇਤੀ ਰਿਹਾਇਸ਼ ਅਤੇ ਲੰਮੇ ਸਮੇਂ ਤੋਂ ਚੱਲ ਰਹੇ ਅੰਤਰ ਸੂਬਾਈ ਵਪਾਰ ਵਿਘਨਾਂ ਨੂੰ ਘਟਾਉਣ ਲਈ ਕਾਨੂੰਨ ਸ਼ਾਮਿਲ ਹੈ। ਸਰਕਾਰ ਦਾ ਮੁੱਖ ਟੀਚਾ ਹੈ, ਮੁੱਖ ਮਿਸ਼ਨ ਹੈ G7 ਵਿੱਚ ਸਭ ਤੋਂ ਮਜ਼ਬੂਤ ਅਰਥ ਵਿਵਸਥਾ ਬਣਾਉਣਾ। ਇਹ 13 ਦੀ ਬਜਾਏ ਇੱਕ ਕੈਨੇਡੀਅਨ ਅਰਥ ਵਿਵਸਥਾ ਬਣਾਉਣ ਨਾਲ ਸ਼ੁਰੂ ਹੋਇਆ ਹੈ। ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਵੱਲੋਂ ਕੈਨੇਡਾ ਨੂੰ ਆਪਣੇ ਕਬਜ਼ੇ 'ਚ ਲੈਣ ਦੀਆਂ ਧਮਕੀਆਂ ਦੇ ਮੱਦੇਨਜ਼ਰ ਕੈਨੇਡਾ ਤੇ ਅਮਰੀਕਾ ਵਿਚਾਲੇ ਅੰਤਰਾਂ ਵੱਲ ਧਿਆਨ ਖਿੱਚਣ ਲਈ ਕਿੰਗ ਨੂੰ ਥਰੋਨ ਸਪੀਚ ਲਈ ਸੱਦਾ ਦਿੱਤਾ ਸੀ। ਚਾਰਲਸ ਨੇ ਪੜ੍ਹਿਆ ਹੈ ਕਿ ਕੈਨੇਡਾ ਨੇ ਆਪਣੀਆਂ ਬ੍ਰਿਟਿਸ਼, ਫ੍ਰੈਂਚ ਅਤੇ ਮੂਲ ਨਿਵਾਸੀ ਜੜ੍ਹਾਂ ਨੂੰ ਅਪਣਾਇਆ ਹੈ ਤੇ ਇੱਕ ਦਲੇਰ, ਮਹੱਤਵਾਕਾਂਖੀ, ਨਵੀਨਤਾਕਾਰੀ ਦੇਸ਼ ਬਣ ਗਿਆ ਹੈ, ਜੋ ਦੋ ਭਾਸ਼ੀ ਅਤੇ ਸੱਚਮੁੱਚ ਬਹੁਤ ਸੱਭਿਆਚਾਰਕ ਹੈ ਤੇ ਸੁਲ੍ਹਾ ਲਈ ਵਚਨਬੱਧ ਹੈ। ਕਰਾਊਨ ਲੰਬੇ ਸਮੇਂ ਤੋਂ ਕੈਨੇਡਾ ਲਈ ਏਕਤਾ ਦਾ ਪ੍ਰਤੀਕ ਰਿਹਾ ਹੈ। ਇਹ ਅਤੀਤ ਤੋਂ ਵਰਤਮਾਨ ਤੱਕ ਸਥਿਰਤਾ ਤੇ ਨਿਰੰਤਰਤਾ ਨੂੰ ਵੀ ਦਰਸਾਉਂਦਾ ਹੈ। ਕਿੰਗ ਚਾਰਲਸ ਨੇ ਥਰੋਨ ਸਪੀਚ ਦਿੱਤੀ ਤੇ ਥਰੋਨ ਸਪੀਚ ਦੇਣ ਵਾਸਤੇ ਕਿੰਗ ਚਾਰਲਸ ਤੇ ਉਹਨਾਂ ਦੀ ਕੁਈਨ ਕੈਮਲਾ ਕੈਨੇਡਾ ਆਏ ਹੋਏ ਸਨ ਤੇ ਥਰੋਨ ਸਪੀਚ ਦੇਣ ਤੋਂ ਬਾਅਦ ਇਹ ਸ਼ਾਹੀ ਜੋੜਾ ਕੈਨੇਡਾ ਤੋਂ ਵਾਪਸ ਰਵਾਨਾ ਹੋ ਗਿਆ। 2 ਰੋਜ਼ਾ ਕੈਨੇਡਾ ਫੇਰੀ ਦੇ ਉੱਤੇ ਸੀ ਇਹ ਸ਼ਾਹੀ ਜੋੜਾ, ਜਿਸ ਦੌਰਾਨ ਕਿੰਗ ਚਾਰਲਸ ਨੇ ਬਹੁਤ ਸਾਰੀਆਂ ਗਤੀਵਿਧੀਆਂ ਦੇ ਵਿੱਚ ਹਿੱਸਾ ਲਿਆ। ਥਰੋਨ ਸਪੀਚ ਲਈ ਕੈਨੇਡਾ ਆਏ ਕਿੰਗ ਚਾਰਲਸ ਅਤੇ ਕੁਈਨ ਕੈਮਲਾ ਨੇ ਬ੍ਰਿਟੇਨ ਨੂੰ ਵਾਪਸੀ ਪਾ ਲਈ। 27 ਮਈ ਨੂੰ ਕਿੰਗ ਚਾਰਲਸ ਨੇ ਕੈਨੇਡੀਅਨ ਪਾਰਲੀਮੈਂਟ ਦੀ ਰਸਮੀ ਸ਼ੁਰੂਆਤ ਦੇ ਹਿੱਸੇ ਵਜੋਂ ਥਰੋਨ ਸਪੀਚ ਦਿੱਤੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡਾ ਦੀ ਪ੍ਰਭੂਸੱਤਾ ਨੂੰ ਧਮਕੀਆਂ ਦੇਣ ਵਾਲੀਆਂ ਟਿੱਪਣੀਆਂ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿੰਗ ਚਾਰਲਸ ਨੂੰ ਥਰੋਨ ਸਪੀਚ ਦੇਣ ਲਈ ਆਖਿਆ। ਭਾਸ਼ਣ ਜ਼ਿਆਦਾਤਰ ਕੈਨੇਡੀਅਨ ਸਰਕਾਰ ਦੁਆਰਾ ਲਿਖਿਆ ਗਿਆ ਸੀ। ਉਸ ਵਿੱਚ ਕਿੰਗ ਚਾਰਲਸ ਨੇ ਕਾਰਨੀ ਦੇ 1 ਜੁਲਾਈ ਤੱਕ ਅੰਤਰ ਸੂਬਾਈ ਵਪਾਰ ਰੁਕਾਵਟਾਂ ਨੂੰ ਖਤਮ ਕਰਨ ਦੇ ਵਾਅਦੇ ਨੂੰ ਦੁਹਰਾਇਆ ਹੈ। ਇਹ ਸਰਕਾਰ ਦੇ ਅਗਲੇ ਤਰਜੀਹੀ ਕੰਮਾਂ ਚੋਂ ਇੱਕ ਹੋਵੇਗਾ। ਚਾਰਲਸ ਨੇ ਭਾਸ਼ਣ ਦੇ ਵਿੱਚ ਨਿੱਜੀ ਅਨੁਭਵ ਵੀ ਸ਼ਾਮਲ ਕੀਤੇ, ਜਿਸ 'ਚ ਕੈਨੇਡਾ ਲਈ ਉਹਨਾਂ ਦੇ ਪਿਆਰ ਬਾਰੇ ਹਵਾਲੇ ਸ਼ਾਮਲ ਨੇ। ਉਹਨਾਂ ਕਿਹਾ, ਮੈਂ ਪਹਿਲਾਂ ਕਿਹਾ ਹੈ ਕਿ ਹਰ ਵਾਰ ਜਦੋਂ ਮੈਂ ਕੈਨੇਡਾ ਆਉਂਦਾ ਵਾਂ, ਥੋੜ੍ਹਾ ਜਿਹਾ ਹੋਰ ਕੈਨੇਡਾ ਮੇਰੇ ਖੂਨ ਦੇ ਪ੍ਰਵਾਹ ਤੇ ਉੱਥੋਂ ਸਿੱਧਾ ਮੇਰੇ ਦਿਲ 'ਚ ਸ਼ਾਮਲ ਹੋ ਜਾਂਦਾ ਹੈ। ਚਾਰਲਸ ਨੇ ਭਾਸ਼ਣ ਦੀ ਸ਼ੁਰੂਆਤ ਇੱਕ ਸਰਜ਼ਮੀਨ ਦੇ ਮੂਲ ਨਾਲ ਕੀਤੀ ਤੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਦੇਸ਼ ਸੱਚਾਈ ਤੇ ਸੁਲ੍ਹਾ ਵੱਲ ਸ਼ਬਦ ਤੇ ਕਰਮ ਦੋਵਾਂ ਵਿੱਚ ਇੱਕ ਰਸਤਾ ਲੱਭ ਲਵੇਗਾ। ਉਹਨਾਂ ਕਿਹਾ ਕਿ ਫਸਟ ਨੇਸ਼ਨਜ਼, ਇਨੂਇਟ ਅਤੇ ਮੈਟੀ ਲੋਕਾਂ ਲਈ ਤੁਸੀਂ ਆਪਣੀ ਰਵਾਇਤੀ ਧਰਤੀ ਵਿੱਚ ਮੇਰੇ ਪਰਿਵਾਰ ਤੇ ਬਹੁਤ ਨਿੱਘ ਤੇ ਪ੍ਰਾਹੁਣਚਾਰੀ ਨਾਲ ਸਵਾਗਤ ਕੀਤਾ ਹੈ, ਇਸ ਲਈ ਮੈਂ ਨਿਮਰਤਾ ਨਾਲ ਧੰਨਵਾਦੀ ਹਾਂ। ਥਰੋਨ ਸਪੀਚ ਤੋਂ ਬਾਅਦ ਕਿੰਗ ਅਤੇ ਕੁਈਨ ਨੇ ਨੈਸ਼ਨਲ ਵਾਰ ਮੈਮੋਰੀਅਲ ਵਿਖੇ the Tomb of the Unknown Soldier ਤੇ ਸ਼ਰਧਾਂਜਲੀ ਭੇਟ ਕੀਤੀ ਤੇ ਫੁੱਲ ਚੜਾਏ।
ਇਸ ਤੋਂ ਬਾਅਦ ਰਾਇਲ ਕੈਨੇਡੀਅਨ ਏਅਰ ਫੋਰਸ ਨੇ ਸ਼ਾਹੀ ਜੋੜੇ ਨੂੰ ਹਵਾਈ ਸਲਾਮੀ ਦਿੱਤੀ ਤੇ ਇਹ ਜੋੜਾ ਵਾਪਸੀ ਲਈ ਏਅਰਪੋਰਟ ਰਵਾਨਾ ਹੋ ਗਿਆ। ਕੈਨੇਡਾ 'ਚ 45ਵਾਂ ਪਾਰਲੀਮੈਂਟਰੀ ਸੈਸ਼ਨ ਹੁਣ ਸ਼ੁਰੂ ਹੋ ਗਿਆ ਹੈ। ਇਹ ਸੈਸ਼ਨ ਸੰਭਾਵੀ ਤੌਰ ਤੇ ਛੋਟਾ ਹੋ ਸਕਦਾ ਹੈ, ਜਿਸ ਕਰਕੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਈ ਵਾਰ ਕਿਹਾ ਹੈ ਕਿ ਇਹ ਇੱਕ ਵਿਅਸਤ ਸੈਸ਼ਨ ਰਹੇਗਾ। ਤੇ ਉਧਰ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ Trudeau ਇੱਕ ਵਾਰ ਫੇਰ ਤੋਂ ਚਰਚਾ ਦਾ ਵਿਸ਼ਾ ਬਣ ਗਏ ਨੇ। ਦਰਅਸਲ ਆਟਵਾ ਦੇ ਵਿੱਚ ਹੋਏ ਸ਼ਾਹੀ ਸਮਾਗਮ ਦੇ ਵਿੱਚ ਉਹਨਾਂ ਨੇ ਸ਼ਾਨਦਾਰ ਪ੍ਰਵੇਸ਼ ਕੀਤਾ। ਕਿੰਗ ਚਾਰਲਸ 3 ਦੇ ਤਖਤ ਤੋਂ ਇਤਿਹਾਸਕ ਭਾਸ਼ਣ ਦੇ ਵਿੱਚੋਂ ਸ਼ਾਮਲ ਹੋਏ। ਉਮੀਦ ਕੀਤੀ ਜਾ ਰਹੀ ਸੀ ਕਿ ਉਹਨਾਂ ਨੇ ਜੋ ਸੂਟ ਬੂਟ ਪਾਇਆ ਹੈ, ਉਸ ਦੇ ਨਾਲ ਉਹਨਾਂ ਨੇ ਚਮੜੇ ਦੇ ਬੂਟ ਜਾਂ ਫਿਰ ਪਾਲਿਸ਼ ਕੀਤੇ ਆਕਸਫੋਰਡ ਸ਼ੂਜ਼ ਪਾਏ ਹੋਣਗੇ, ਪਰ ਅਜਿਹਾ ਨਹੀਂ ਹੋਇਆ। ਜਸਟਿਨ Trudeau ਫਰੋਜ਼ੀ ਤੇ ਸੰਤਰੀ ਐਡੀਡਾਸ ਗਜ਼ੈਲ ਦੀ ਇੱਕ ਜੋੜੀ ਦੇ ਵਿੱਚ ਵਿਖਾਈ ਦਿੱਤੇ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਵੱਲੋਂ ਚਰਚਾ ਛੇੜ ਦਿੱਤੀ ਗਈ ਹੈ। ਇਹ ਸਮਾਗਮ ਕੈਨੇਡੀਅਨ ਰਾਜਨੀਤੀ ਦੀਆਂ ਕੁਝ ਸਭ ਤੋਂ ਮਹੱਤਵਪੂਰਨ ਹਸਤੀਆਂ ਦਾ ਇੱਕ ਦੁਰਲੱਭ ਇਕੱਠ ਸੀ। ਸਾਬਕਾ ਪ੍ਰਧਾਨ ਮੰਤਰੀ ਜਾਂ ਉਹਨਾਂ ਦੀਆਂ ਵਿਧਵਾਵਾਂ ਹਾਜ਼ਰ ਸਨ, ਜਿਨ੍ਹਾਂ 'ਚ ਮਿਲਾ ਮਲਰੋਨੀ ਅਤੇ ਮਾਰਗਰੇਟ Trudeau ਅਤੇ ਨਾਲ ਹੀ ਸਾਬਕਾ ਗਵਰਨਰ ਜਨਰਲ ਸ਼ਾਮਲ ਸਨ। ਦੋ ਸਾਬਕਾ ਵਿਰੋਧੀਆਂ ਨੂੰ ਆਪਣੇ ਮਤਭੇਦਾਂ ਨੂੰ ਪਾਸੇ ਰੱਖ ਕੇ ਇੱਕ ਦੂਜੇ ਦੇ ਨਾਲ ਬੈਠਦੇ ਹੋਏ ਵੇਖਿਆ ਗਿਆ ਹੈ। ਜਸਟਿਨ Trudeau ਤੇ ਪੂਰਵਗਾਮੀ ਸਟੀਫਨ ਹਾਰਪਰ ਦਾ ਜ਼ਿਕਰ ਹੋ ਰਿਹਾ ਹੈ। ਸਾਬਕਾ ਪ੍ਰਧਾਨ ਮੰਤਰੀ ਲਗਭਗ ਇੱਕ ਦਹਾਕੇ ਤੱਕ ਸੱਤਾ 'ਚ ਰਹੇ ਤੇ ਉਹਨਾਂ ਨੂੰ ਰਾਜਨੀਤਿਕ ਸਪੈਕਟਰਮ ਦੇ ਵਿਰੋਧੀ ਧਰੁਵੀ ਆਗੂਆਂ ਵਜੋਂ ਮੰਨਿਆ ਜਾਂਦਾ ਹੈ ਤੇ ਫਿਰ ਵੀ ਅੱਜ ਉਹਨਾਂ ਨੂੰ ਦੋਸਤਾਨਾ ਗੱਲਬਾਤ, ਚੁਟਕਲੇ ਤੇ ਦਿਲੋਂ ਹਾਸੇ ਦਾ ਆਦਾਨ ਪ੍ਰਦਾਨ ਕਰਦੇ ਵੇਖਿਆ ਗਿਆ। ਮੰਗਲਵਾਰ ਨੂੰ ਕੈਨੇਡੀਅਨ ਸੰਸਦ ਦੇ ਵਿੱਚ ਕਾਰਵਾਈ ਦਾ ਉਦਘਾਟਨ ਹੋਣ ਤੋਂ ਪਹਿਲਾਂ ਆਪਣੇ ਜੁੱਤਿਆਂ ਦੇ ਜੋੜੇ ਨੂੰ ਲੈ ਕੇ ਸਾਬਕਾ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ Trudeau ਚਰਚਾ ਦਾ ਵਿਸ਼ਾ ਬਣੇ ਰਹੇ ਤੇ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੱਤਾ। King Charles Ottawa Senate building 'ਚ ਇੱਕ ਭਾਸ਼ਣ ਦੇਣ ਲਈ ਮੌਜੂਦ ਸਨ, ਜੋ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਮਿਲਾਉਣ ਦੀਆਂ ਧਮਕੀਆਂ ਦੇ ਮੱਦੇਨਜ਼ਰ ਸਮਰਥਨ ਦੇ ਪ੍ਰਦਰਸ਼ਨ ਵਜੋਂ ਵਿਆਪਕ ਤੌਰ ਤੇ ਵੇਖਿਆ ਜਾਂਦਾ ਹੈ। ਹਾਜ਼ਰ ਸ਼ਾਹੀ ਅਤੇ ਸਿਆਸਤਦਾਨ ਸੂਟ ਅਤੇ ਲੋਫਰਾਂ ਦੇ ਵਿੱਚ ਸਜੇ ਹੋਏ ਸਨ। Trudeau ਨੇ ਸੰਤਰੀ ਧਾਰੀਆਂ ਵਾਲੇ ਐਡੀਡਾਸ ਗਜ਼ਲ ਸਨੀਕਰਾਂ ਦੀ ਫਰੋਜ਼ੀ ਜੋੜੀ ਪਹਿਨਣ ਦੀ ਚੋਣ ਕੀਤੀ। ਹਾਲਾਂਕਿ Trudeau ਨੇ ਹਜੇ ਵੀ ਇਸ ਮੌਕੇ ਲਈ ਇੱਕ ਰਸਮੀ ਨੀਲਾ ਸੂਟ ਪਾਇਆ ਹੋਇਆ ਸੀ। ਬਹੁਤ ਸਾਰੇ ਲੋਕ ਉਸ ਦੀ ਆਮ ਫੈਸ਼ਨ ਪਸੰਦ ਤੇ ਸਵਾਲ ਚੁੱਕਣ ਲਈ ਐਕਸ ਦੇ ਵੱਲ ਮੁੜਨ ਲੱਗ ਗਏ। ਇੱਕ ਵਿਅਕਤੀ ਨੇ ਐਕਸ ਦੇ ਉੱਤੇ ਪੋਸਟ ਪਾ ਕੇ ਕਿਹਾ ਕਿ ਜਸਟਿਨ Trudeau ਨਾ ਸਿਰਫ ਸਿੰਘਾਸਨ ਭਾਸ਼ਣ ਤੇ ਹੈ, ਸਗੋਂ ਸਭ ਤੋਂ ਦਿਲਚਸਪ ਜੁੱਤੀਆਂ ਪਹਿਨ ਕੇ ਉਹ ਬੈਠਾ ਹੋਇਆ ਹੈ, ਜਿਸ ਦੀ ਉਮੀਦ ਨਹੀਂ ਕੀਤੀ ਜਾ ਰਹੀ ਸੀ। ਚਾਰਲਸ ਲਗਭਗ 50 ਸਾਲਾਂ 'ਚ ਪਹਿਲੇ ਬ੍ਰਿਟਿਸ਼ ਰਾਜਾ ਬਣੇ ਨੇ, ਜਿਨ੍ਹਾਂ ਨੇ ਇੱਕ ਦੁਰਲੱਭ ਪਲ ਦੇ ਵਿੱਚ ਕੈਨੇਡੀਅਨ ਸੰਸਦ ਦੇ ਉਦਘਾਟਨ ਦੀ ਪ੍ਰਧਾਨਗੀ ਕੀਤੀ। ਕੁਈਨ ਐਲਿਜ਼ਾਬੈਥ II ਨੇ 1957 ਅਤੇ 1977 'ਚ ਇਸ ਤੋਂ ਪਹਿਲਾਂ ਦੋ ਵਾਰ ਅਜਿਹਾ ਕੀਤਾ। ਉਹਨਾਂ ਨੂੰ ਅਤੇ ਕੈਮਲਾ ਨੂੰ ਘੋੜੇ ਵਾਲੀ ਗੱਡੀ 'ਚ ਸੈਨੇਟ ਲਿਜਾਂਦਾ ਗਿਆ, ਜਿਸ ਨੂੰ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ 28 ਸਵਾਰਾਂ ਨੇ ਸਹਾਰਾ ਦਿੱਤਾ ਤੇ ਝੰਡਾ ਲਹਿਰਾਉਂਦੇ ਦਰਸ਼ਕਾਂ ਨੇ ਉਹਨਾਂ ਦਾ ਸਵਾਗਤ ਕੀਤਾ। ਚਾਰਲਸ ਨੇ ਫਿਰ ਇੱਕ ਆਨਰ ਗਾਰਡ ਦਾ ਨਿਰੀਖਣ ਕੀਤਾ ਅਤੇ ਲਾਲ ਵਰਦੀਆਂ ਦੇ ਵਿੱਚ ਚਮਕਦੇ ਹੋਏ ਪੁਲਿਸ ਵਾਲਿਆਂ ਨੇ ਆਨਰ ਦਿੱਤਾ। ਇਸ ਸਮਾਗਮ 'ਚ Trudeau ਦੀ ਮੌਜੂਦਗੀ ਜਨਵਰੀ 'ਚ ਪ੍ਰਧਾਨ ਮੰਤਰੀ ਵਜੋਂ ਆਪਣੇ ਅਸਤੀਫੇ ਦੇ ਐਲਾਨ ਤੋਂ ਕੁਝ ਮਹੀਨਿਆਂ ਬਾਅਦ ਹੋਈ ਹੈ। ਉਸ ਸਮੇਂ ਰੈਡੋ ਕਾਟੇਜ ਵਿੱਚ ਆਪਣੇ ਨਿਵਾਸ ਸਥਾਨ ਦੇ ਬਾਹਰ ਬੋਲਦਿਆਂ ਹੋਇਆਂ Trudeau ਨੇ ਕਿਹਾ ਸੀ ਕਿ ਉਸਨੇ ਛੁੱਟੀਆਂ ਦੌਰਾਨ ਆਪਣੇ ਪਰਿਵਾਰ ਨਾਲ ਪ੍ਰਤੀਬੰਧਿਤ ਕਰਨ ਲਈ ਸਮਾਂ ਕੱਢਿਆ ਅਤੇ ਉਹਨੇ ਆਪਣੇ ਕਰੀਅਰ ਦੌਰਾਨ ਜੋ ਵੀ ਸਫਲਤਾਵਾਂ ਹਾਸਲ ਕੀਤੀਆਂ, ਉਸ ਬਾਰੇ ਵੀ Trudeau ਨੇ ਜ਼ਿਕਰ ਕੀਤਾ ਸੀ।
ਜਿੱਧਰ ਟੋਰਾਂਟੋ ਤੇ ਉਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਭਾਰਤੀ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਟੋਰਾਂਟੋ ਦੇ ਵਿੱਚ ਦੂਜਾ ਰੈਸਟੋਰੈਂਟ ਫੂਕ ਦਿੱਤਾ ਗਿਆ ਹੈ। ਮੰਨਿਆ ਜਾ ਰਿਹਾ ਹੈ ਕਿ ਇਹ ਰੈਸਟੋਰੈਂਟ ਵੀ ਭਾਰਤੀ ਪਰਿਵਾਰ ਦੇ ਨਾਲ ਹੀ ਜੁੜਿਆ ਹੋਇਆ ਸੀ। ਪੁਲਿਸ ਦਾ ਕਹਿਣਾ ਹੈ ਕਿ ਸਕਾਰਬਰੋ ਦੇ ਦੋ ਰੈਸਟੋਰੈਂਟਾਂ ਦੇ ਵਿੱਚ ਲੱਗੀ ਅੱਗ ਆਪਸ ਦੇ ਵਿੱਚ ਜੁੜੀ ਹੋਈ ਹੈ। ਟੋਰਾਂਟੋ ਦੇ ਨਾਲ ਲੱਗਦੇ ਇਲਾਕਿਆਂ 'ਚ ਭਾਰਤੀ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਦਾ ਸਿਲਸਿਲਾ ਜਾਰੀ ਹੈ ਅਤੇ ਸਕਾਰਬਰੋ ਵਿਖੇ ਪਿਛਲੇ ਦਿਨੀ ਅੱਗ ਲਾ ਕੇ ਫੂਕਿਆ ਦੂਜਾ ਰੈਸਟੋਰੈਂਟ ਭਾਰਤੀ ਪਰਿਵਾਰ ਦਾ ਦੱਸਿਆ ਜਾਂਦਾ ਹੈ, ਜੋ ਸਿਰਫ ਇੱਕ ਹਫ਼ਤੇ ਪਹਿਲਾਂ ਹੀ ਖੋਲ੍ਹਿਆ ਗਿਆ ਸੀ। ਟੋਰਾਂਟੋ ਪੁਲਿਸ ਦਾ ਮੰਨਣਾ ਹੈ ਕਿ ਦੋਹਾਂ ਵਾਰਦਾਤਾਂ ਨੂੰ ਇੱਕੋ ਗਰੋਹ ਨੇ ਅੰਜਾਮ ਦਿੱਤਾ ਹੈ। ਕੈਨੇਡੀ ਰੋਡ ਨੇੜੇ ਲਾਰੈਂਸ ਐਵਨਿਊ ਈਸਟ ਵਿਖੇ ਸਥਿਤ ਸ਼ਾਜ਼ ਇੰਡੀਅਨ ਕਿਊਜ਼ਿਨ ਨੂੰ ਅੱਗ ਲਾਉਣ ਵਾਲੇ 24 ਘੰਟੇ ਬਾਅਦ ਮੁੜ ਪਰਤੇ। ਇਸ ਇਲਾਕੇ 'ਚ ਮੌਜੂਦ ਬੀਸੀ ਬਿਜ਼ੀ ਰੈਸਟੋਰੈਂਟ ਨੂੰ ਅੱਗ ਲਗਾ ਦਿੱਤੀ ਗਈ। ਪੁਲਿਸ ਮੁਤਾਬਿਕ ਦੋ ਨਕਾਬਪੋਸ਼ ਸ਼ੱਕੀ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋਏ ਤੇ ਬਲਨਸ਼ੀਲ ਪਦਾਰਥ ਦੀ ਵਰਤੋਂ ਕਰਦਿਆਂ ਅੱਗ ਲਾ ਕੇ ਇੱਕ ਸਿਲਵਰ ਕਲਰ SUV 'ਚ ਫਰਾਰ ਹੋ ਗਏ। ਟੋਰਾਂਟੋ ਪੁਲਿਸ ਦੀ ਕਾਂਸਟੇਬਲ ਸਟੈਫਨੀ ਮੈਸਲੀ ਨੇ ਦੱਸਿਆ ਹੈ ਕਿ ਵਾਰਦਾਤ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ। ਉਧਰ ਰੈਸਟੋਰੈਂਟ ਮਾਲਕ ਦੇ ਵਕੀਲ ਰਾਜੇਸ਼ ਕੁਮਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਅਗਜ਼ਨੀ ਦੀਆਂ ਵਾਰਦਾਤਾਂ ਨੂੰ ਕਾਇਰਾਨਾ ਹਰਕਤ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਅਸਲ 'ਚ ਇਹ ਕਿਸੇ ਕਾਰੋਬਾਰ ਉੱਤੇ ਹਮਲਾ ਨਹੀਂ, ਸਗੋਂ ਭਾਈਚਾਰੇ ਦੀ ਸੁਰੱਖਿਆ ਤੇ ਵਿਸ਼ਵਾਸ ਨੂੰ ਢਾਹ ਲਾਉਣ ਲਈ ਕੀਤੀ ਗਈ ਹਰਕਤ ਹੈ। ਰਾਜੇਸ਼ ਕੁਮਾਰ ਨੇ ਕਿਹਾ ਕਿ ਸਾਜ਼ ਰੈਸਟੋਰੈਂਟ ਕਈ ਵਰ੍ਹਿਆਂ ਤੋਂ ਸਥਾਨਕ ਭਾਈਚਾਰੇ ਦੀ ਸੇਵਾ ਕਰ ਰਿਹਾ ਹੈ ਤੇ ਬਿਜ਼ੀ ਪੀਜ਼ੀ ਨੂੰ ਖੁੱਲ੍ਹਿਆਂ ਹਾਲੇ ਕੁਝ ਹੀ ਦਿਨ ਹੋਏ ਸੀ। ਅਜਿਹੀਆਂ ਅਪਰਾਧਿਕ ਸਰਗਰਮੀਆਂ ਵਾਸਤੇ ਕੈਨੇਡਾ 'ਚ ਕੋਈ ਥਾਂ ਨਹੀਂ ਹੈ। ਉਧਰ ਟੋਰਾਂਟੋ ਪੁਲਿਸ ਨੇ ਦੋ ਸ਼ੱਕੀਆਂ ਤੇ ਉਹਨਾਂ ਵੱਲੋਂ ਵਰਤੀ ਗਈ ਗੱਡੀ ਦੀਆਂ ਤਸਵੀਰਾਂ ਜਾਰੀ ਕੀਤੀਆਂ, ਜੋ ਸੰਭਾਵਿਤ ਤੌਰ ਤੇ ਹੋਂਡਾ CR-V ਹੋ ਸਕਦੀ ਹੈ। ਇਸ ਦੌਰਾਨ ਪੁਲਿਸ ਨੇ ਦੱਸਿਆ ਕਿ ਮੰਗਲਵਾਰ ਸਵੇਰੇ ਗ੍ਰੀਕ ਕੈਫੇ ਨੇੜੇ ਅੱਗ ਲੱਗਣ ਦੀ ਤੀਜੀ ਵਾਰਦਾਤ ਸਾਹਮਣੇ ਆਈ, ਪਰ ਇਸ ਅਗਜ਼ਨੀ ਦੀ ਪੜਤਾਲ ਨਾਲ ਜੋੜਿਆ ਨਹੀਂ ਗਿਆ। ਸ਼ਾਜ਼ ਇੰਡੀਅਨ ਕਿਊਜ਼ਿਨ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਤਾਂ ਕੁਝ ਮੁਲਾਜ਼ਮ ਅੰਦਰ ਕੰਮ ਕਰ ਰਹੇ ਸਨ। ਤਕਰੀਬਨ ਤਿੰਨ ਸ਼ੱਕੀਆਂ ਨੇ ਬਲੈਕ ਹੁਡੀਜ਼ ਪਾਈਆਂ ਹੋਈਆਂ ਸਨ ਅਤੇ ਨੇੜੇ ਹੀ ਖੜੀ ਇੱਕ ਗੱਡੀ ਦੀ ਉਡੀਕ ਕਰ ਰਹੇ ਸੀ। ਸ਼ਾਜ਼ ਇੰਡੀਅਨ ਕਿਊਜ਼ਿਨ ਦੇ ਮਾਲਕ ਸ਼ਹਾਬੁੱਦੀਨ ਸ਼ੇਖ ਨੇ ਦੱਸਿਆ ਹੈ ਕਿ ਹੁਣ ਉਹਨਾਂ ਨੂੰ ਨਵੇਂ ਸਿਰੇ ਤੋਂ ਰੈਸਟੋਰੈਂਟ ਦੀ ਉਸਾਰੀ ਕਰਨੀ ਪਵੇਗੀ, ਪਰ ਯਕੀਨੀ ਤੌਰ ਤੇ ਇਹ ਦੱਸਣਾ ਮੁਸ਼ਕਲ ਹੈ ਕਿ ਰੈਸਟੋਰੈਂਟ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ ਹੈ। ਗੁੱਸੇ ਦਾ ਇਜ਼ਹਾਰ ਕਰਦਿਆਂ ਉਹਨਾਂ ਕਿਹਾ ਹੈ ਕਿ ਹੁਣ ਲੋਕਾਂ ਅੰਦਰ ਮਨੁੱਖਤਾ ਨਾਂ ਦੀ ਚੀਜ਼ ਹੀ ਨਹੀਂ ਬਚੀ। ਸਕਾਰਬਰੋ ਵਿੱਚ ਜੋ ਵਾਪਰ ਰਿਹਾ ਹੈ, ਖਾਸ ਤੌਰ ਤੇ ਸਾਡੇ ਰੈਸਟੋਰੈਂਟ ਦੇ ਵਿੱਚ ਵਾਪਰੀ ਘਟਨਾ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਬੇਹੱਦ ਅਸੁਰੱਖਿਅਤ ਹੈ। ਉਹਨਾਂ ਦੱਸਿਆ ਕਿ ਸ਼ੈਪਰਡ ਐਵਨਿਊ ਇਲਾਕੇ ਦੇ ਵਿੱਚ ਵੀ ਇੱਕ ਰੈਸਟੋਰੈਂਟ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਦੋਹਾਂ ਵਾਰਦਾਤਾਂ ਦੇ ਸੰਬੰਧਿਤ ਹੋਣ ਬਾਰੇ ਸਪਸ਼ਟ ਤੌਰ ਤੇ ਕੁਝ ਵੀ ਕਹਿਣਾ ਮੁਸ਼ਕਲ ਹੈ। ਜ਼ਿਕਰ ਖਾਸ ਹੈ ਕਿ ਟੋਰਾਂਟੋ ਤੇ ਨਾਲ ਲੱਗਦੇ ਇਲਾਕਿਆਂ 'ਚ ਗਹਿਣਿਆਂ ਦੇ ਸਟੋਰ ਲੁੱਟਣ ਦੀਆਂ ਵਾਰਦਾਤਾਂ ਮਗਰੋਂ ਹੁਣ ਰੈਸਟੋਰੈਂਟਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਦੂਜੇ ਪਾਸੇ ਉੱਤਰੀ ਸਸਕੇਚੁਆਨ ਦਾ ਜ਼ਿਕਰ ਕਰੀਏ ਤਾਂ ਭਿਆਨਕ ਜੰਗਲੀ ਅੱਗ ਫੈਲਦੀ ਜਾ ਰਹੀ ਹੈ, ਜਿਸ ਕਰਕੇ ਘੱਟੋ-ਘੱਟ 4000 ਲੋਕਾਂ ਨੂੰ ਆਪਣੇ ਘਰਾਂ ਤੋਂ ਬਾਹਰ ਕੱਢ ਦਿੱਤਾ ਗਿਆ ਹੈ। ਲੋਕਾਂ ਨੂੰ ਘਰ ਛੱਡਣ ਵਾਸਤੇ ਕਹਿ ਦਿੱਤਾ ਗਿਆ ਹੈ। ਲੋਕ ਕਹਿ ਰਹੇ ਨੇ ਕਿ ਅਸੀਂ ਤਾਂ ਬਾਹਰ ਨਿਕਲ ਗਏ ਹਾਂ, ਪਰ ਉਮੀਦ ਕਰਦੇ ਹਾਂ ਕਿ ਸਾਡੇ ਘਰ ਸਹੀ ਸਲਾਮਤ ਹੋਣਗੇ। ਸਸਕਟੂਨ ਦੇ ਵਿੱਚ ਕਾਸਮੋ ਸਿਵਿਕ ਸੈਂਟਰ ਹੁਣ ਇੱਕ ਮਨੋਨੀਤ ਨਿਕਾਸੀ ਸਥਾਨ ਬਣ ਗਿਆ ਹੈ।
ਉੱਤਰੀ ਸਸਕੇਚੁਆਨ 'ਚ ਭਿਆਨਕ ਜੰਗਲੀ ਅੱਗ ਕਾਰਨ ਘੱਟੋ-ਘੱਟ 4000 ਲੋਕਾਂ ਨੇ ਆਪਣੇ ਘਰ ਤੇ ਭਾਈਚਾਰਿਆਂ ਨੂੰ ਖਾਲੀ ਕਰਵਾ ਲਿਆ ਹੈ। ਨਿਕਾਸੀ ਕਰਨ ਵਾਲਿਆਂ ਦਾ ਸਭ ਤੋਂ ਵੱਡਾ ਸਮੂਹ ਪ੍ਰਿੰਸ ਐਲਬਰਟ ਤੋਂ ਲਗਭਗ 400 ਕਿਲੋਮੀਟਰ ਉੱਤਰ ਪੂਰਬ 'ਚ ਉੱਤਰੀ ਪਿੰਡ ਪਲਕਨ ਨੈਰੋਜ਼ ਤੋਂ ਭੱਜ ਗਿਆ ਹੈ, ਜਿੱਥੇ ਜੰਗਲ ਦੀ ਅੱਗ ਭਾਈਚਾਰੇ ਦੇ ਨੇੜੇ ਖਤਰਨਾਕ ਤੌਰ ਤੇ ਸੜ ਰਹੀ ਹੈ ਤੇ ਸੜਕਾਂ ਤੱਕ ਪਹੁੰਚ ਰਹੀ ਹੈ। ਪਲਕਨ ਨੈਰੋਜ਼ ਦੀ ਰਹਿਣ ਵਾਲੀ ਚੈਰਿਸ਼ ਮੋਰਨ ਨੇ ਸਸਕੇਟੂਨ ਦੇ ਇੱਕ ਹੋਟਲ ਦੇ ਵਿੱਚ ਪਹੁੰਚ ਕੀਤੀ। ਉਹਨੇ ਕਿਹਾ ਕਿ ਸਾਮਾਨ ਪੈਕ ਕਰਨਾ ਤੇ ਆਪਣਾ ਘਰ ਪਿੱਛੇ ਛੱਡਣਾ ਬੜਾ ਟੈਂਸਡ ਸੀ। ਮੋਰਨ ਨੇ ਮੀਡੀਆ ਨੂੰ ਕਿਹਾ ਕਿ ਗੈਸ ਸਟੇਸ਼ਨ ਤੇ ਬਹੁਤ ਸਾਰੇ ਲੋਕਾਂ ਨੂੰ ਸਾਹ ਚੜ੍ਹ ਰਹੇ ਸੀ ਤੇ ਲੋਕ ਘਬਰਾਹਟ ਦੇ ਵਿੱਚ ਸੀ। ਪੀਟਰ ਬੈਲੈਂਟਾਈਨ ਕਰੀ ਨੇਸ਼ਨ ਨੇ ਪਲਕਨ ਨੈਰੋਜ਼ ਲਈ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ। ਚੀਫ ਪੀਟਰ ਬੀਟੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਲਗਭਗ 2000 ਲੋਕ ਪਹਿਲਾਂ ਹੀ ਪਲਕਨ ਨੈਰੋਜ਼ ਅਤੇ ਆਲੇ-ਦੁਆਲੇ ਦੇ ਭਾਈਚਾਰਿਆਂ ਨੂੰ ਛੱਡ ਚੁੱਕੇ ਨੇ ਤੇ ਹੋਰ 2000 ਲੋਕਾਂ ਨੂੰ ਤੁਰੰਤ ਬੱਸ ਰਾਹੀਂ ਜਾਂ ਆਪਣੇ ਵਾਹਨਾਂ ਰਾਹੀਂ ਇੱਥੋਂ ਜਾਣ ਲਈ ਕਿਹਾ ਜਾ ਰਿਹਾ ਹੈ। ਪ੍ਰਿੰਸ ਐਲਬਰਟ, ਫਲਿਨ, ਫਲੋਨ ਅਤੇ ਸਸਕੇਟੂਨ 'ਚ ਨਿਕਾਸੀ ਕੇਂਦਰ ਸਥਾਪਿਤ ਕੀਤੇ ਗਏ ਨੇ। ਮੋਰਿਨ ਨੇ ਕਿਹਾ ਕਿ ਹਾਈਵੇ 106 ਸੋਮਵਾਰ ਸ਼ਾਮ ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਸ ਕਰਕੇ ਉਹਨਾਂ ਨੂੰ ਲਾ ਰੋਂਚ ਦੇ ਨੇੜੇ ਇੱਕ ਸੜਕ ਲੈਣੀ ਪਈ, ਜਿਸ ਨਾਲ ਯਾਤਰਾ ਦਾ ਵਾਧੂ ਸਮਾਂ ਵੱਧ ਗਿਆ। ਹੁਣ ਸਸਕੇਟੂਨ ਦੇ ਵਿੱਚ ਉਹ ਸਭ ਤੋਂ ਵਧੀਆ ਦੀ ਉਮੀਦ ਕਰ ਰਹੇ ਨੇ ਕਿ ਉਹਨਾਂ ਦਾ ਘਰ ਸਹੀ ਸਲਾਮਤ ਹੋਵੇ। ਮੋਰਿਨ ਨੇ ਕਿਹਾ ਕਿ ਉਹ ਆਪਣੇ ਭਾਈਚਾਰੇ ਦੇ ਹੋਰ ਘਰਾਂ ਅਤੇ ਲੋਕਾਂ ਬਾਰੇ ਵੀ ਚਿੰਤਿਤ ਨੇ। ਉਹਨਾਂ ਦੇ ਦਾਦਾ ਜੀ ਨੇ ਉੱਥੇ ਹੀ ਰਹਿਣ ਦਾ ਅਤੇ ਬਾਕੀ ਲੋਕਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ ਹੋਇਆ ਹੈ। ਇਸ ਦੌਰਾਨ ਸੋਮਵਾਰ ਨੂੰ ਇੱਕ ਹੋਰ ਜੰਗਲ ਦੀ ਅੱਗ ਕਾਰਨ 380 ਤੋਂ ਵੱਧ ਲੋਕ ਹਾਲ ਲੇਕ ਦੇ ਉੱਤਰੀ ਭਾਈਚਾਰੇ ਨੂੰ ਛੱਡ ਕੇ ਚਲੇ ਗਏ। ਉੱਤਰ ਪੱਛਮੀ ਸਸਕੇਚੁਆਨ 'ਚ ਮੈਰੋ ਝੀਲ ਤੋਂ ਲਗਭਗ 120 ਕਿਲੋਮੀਟਰ ਉੱਤਰ ਵਿੱਚ ਕੈਨੋ ਝੀਲ ਦੇ ਆਗੂਆਂ ਨੇ ਭਾਈਚਾਰੇ ਦੇ ਬਹੁਤ ਨੇੜੇ ਅੱਗ ਲੱਗਣ ਤੋਂ ਬਾਅਦ ਖਾਲੀ ਕਰਨ ਦਾ ਫੈਸਲਾ ਕੀਤਾ। ਲਗਭਗ 250 ਲੋਕਾਂ ਨੂੰ ਕੋਲਡ ਝੀਲ ਅਲਬਰਟਾ ਦੇ ਵਿੱਚ ਅਤੇ ਹੋਰ 250 ਲੋਕਾਂ ਨੂੰ ਲੋਇਡਮਿੰਸਟਰ ਦੇ ਵਿੱਚ ਤਬਦੀਲ ਕੀਤਾ ਗਿਆ। ਬੁੱਧਵਾਰ ਸਵੇਰ ਤੱਕ ਸੂਬੇ 'ਚ 17 ਸਰਗਰਮ ਜੰਗਲੀ ਅੱਗਾਂ ਸਨ। ਉਹਨਾਂ 'ਚੋਂ 10 ਅੱਗਾਂ ਨੂੰ ਕਾਬੂ ਨਹੀਂ ਕੀਤਾ ਜਾ ਸਕਿਆ। ਡਨਾਰੇ ਬੀਚ ਖੇਤਰ ਸਸਕੇਚੁਆਨ ਮੈਨੀਟੋਬਾ ਸਰਹੱਦ ਤੋਂ ਬਹੁਤ ਦੂਰ ਨਹੀਂ ਹੈ, ਪਰ ਸੂਬੇ 'ਚ ਸਭ ਤੋਂ ਵੱਧ ਅਨਿਯੰਤਰਿਤ ਜੰਗਲੀ ਅੱਗਾਂ ਨੇ, ਜਿਨ੍ਹਾਂ ਦੇ ਵਿੱਚੋਂ 4 ਹਜੇ ਵੀ ਸੜ ਰਹੀਆਂ ਨੇ। ਨੈਰੋ ਹਿਲਸ ਪ੍ਰੋਵਿੰਸ਼ੀਅਲ ਪਾਰਕ ਖੇਤਰ ਦੇ ਵਿੱਚ ਲੱਗੀਆਂ ਦੋ ਅੱਗਾਂ, ਕੈਂਪ ਫਾਇਰ ਅਤੇ ਸ਼ੂ ਫਾਇਰ, ਹੁਣ ਸੂਬੇ ਦੀ ਸਭ ਤੋਂ ਵੱਡੀ ਅੱਗ ਵਿੱਚ ਰਲ ਗਈਆਂ ਨੇ। ਵੱਡੀ ਅੱਗ ਕਾਰਨ Lower Fishing Lake, Piperell Lake, East Trout Lake, Little Bear Lake ਅਤੇ ਕੈਂਡਲ ਲੇਕ ਅਤੇ ਹੋਰ ਛੋਟੇ ਭਾਈਚਾਰਿਆਂ ਲਈ ਪੂਰਵ ਨਿਕਾਸੀ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਇਸ ਸਾਲ ਹੁਣ ਤੱਕ ਲੱਗਣ ਵਾਲੀਆਂ ਅੱਗਾਂ ਦੀ ਗਿਣਤੀ 2024 ਦੇ ਮੁਕਾਬਲੇ ਕਾਫੀ ਜ਼ਿਆਦਾ ਹੈ। ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ 205 ਅੱਗਾਂ ਲੱਗੀਆਂ ਨੇ। SPCA ਦੇ ਅਨੁਸਾਰ ਇਹ ਪਿਛਲੇ ਸਾਲ ਦੇ ਇਸ ਸਮੇਂ ਦੌਰਾਨ 165 ਤੋਂ ਵੱਧ ਦਾ ਅੰਕੜਾ ਹੈ। ਬੀਤੀ ਦੁਪਹਿਰ ਜਾਰੀ ਕੀਤੀ ਨਿਊਜ਼ ਰਿਲੀਜ਼ 'ਚ ਸਸਕੇਟੂਨ ਸ਼ਹਿਰ ਨੇ ਕਿਹਾ ਹੈ ਕਿ ਕੋਸਮੋ ਸਿਵਿਕ ਸੈਂਟਰ ਜਨਤਾ ਲਈ ਬੰਦ ਹੈ ਤੇ ਹੁਣ ਇੱਕ ਮਨੋਨੀਤ ਨਿਕਾਸੀ ਸਥਾਨ ਹੈ। ਕੱਢੇ ਗਏ ਲੋਕਾਂ ਦੀ ਮੇਜ਼ਬਾਨੀ ਨਾਲ ਜੁੜੇ ਖਰਚੇ ਕੈਨੇਡੀਅਨ ਰੈੱਡ ਕਰਾਸ ਨੂੰ ਦਿੱਤੇ ਜਾਣਗੇ।
ਤੇ ਉਧਰ ਮਕਾਨਾਂ ਦੀ ਵਿਕਰੀ ਤੇ ਕੀਮਤਾਂ ਹੋਰ ਡਿੱਗਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਕੈਨੇਡਾ ਦੇ ਵਿੱਚ ਮਕਾਨਾਂ ਦੀ ਵਿਕਰੀ 2020 ਤੋਂ ਬਾਅਦ ਸਭ ਤੋਂ ਤੇਜ਼ੀ ਦੇ ਨਾਲ ਡਿੱਗਦੀ ਹੋਈ ਨਜ਼ਰ ਆ ਰਹੀ ਹੈ। ਕੀਮਤਾਂ ਵੀ ਲਗਾਤਾਰ ਘਟ ਰਹੀਆਂ ਨੇ। ਇਸ ਪਿੱਛੇ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਵਧਦੀਆਂ ਕੀਮਤਾਂ ਕਰਕੇ ਲੋਕਾਂ ਨੇ ਘਰ ਖਰੀਦਣੇ ਬੰਦ ਕਰ ਦਿੱਤੇ ਸੀ ਅਤੇ ਇਸ ਕਰਕੇ ਹੁਣ ਕੀਮਤਾਂ ਘਟਾਉਣੀਆਂ ਪੈ ਰਹੀਆਂ ਨੇ। ਕੈਨੇਡਾ 'ਚ ਮਕਾਨਾਂ ਦੀ ਵਿਕਰੀ 2020 ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਆ ਚੁੱਕੀ ਹੈ ਤੇ ਕੀਮਤਾਂ ਲਗਾਤਾਰ ਘਟ ਰਹੀਆਂ ਨੇ। ਆਮ ਤੌਰ ਤੇ ਬਸੰਤ ਰੁੱਤ ਵਿੱਚ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਮੌਸਮ ਗਰਮ ਹੁੰਦਿਆਂ ਹੀ ਰੀਅਲ ਐਸਟੇਟ ਬਾਜ਼ਾਰ ਵੀ ਭਖ ਜਾਵੇਗਾ, ਪਰ ਇਸ ਵਾਰ ਹਾਲਾਤ ਬਿਲਕੁਲ ਵੱਖਰੇ ਨਜ਼ਰ ਆ ਰਹੇ ਨੇ। ਕੈਨੇਡਾ ਰੀਅਲ ਐਸਟੇਟ ਐਸੋਸੀਏਸ਼ਨ ਦੇ ਅੰਕੜਿਆਂ ਮੁਤਾਬਿਕ ਅਪ੍ਰੈਲ ਦੌਰਾਨ ਮਕਾਨਾਂ ਦੀ ਵਿਕਰੀ 10% ਘਟੀ। ਸੰਭਾਵਿਤ ਖਰੀਦਦਾਰਾਂ ਵੱਲੋਂ ਕੁਝ ਸਮਾਂ ਉਡੀਕ ਕਰਨਾ ਹੀ ਬਿਹਤਰ ਸਮਝਿਆ ਜਾ ਰਿਹਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੌਰਾਨ ਟਰੰਪ ਦੀਆਂ ਟੈਰਿਫਸ ਦਾ ਅਸਲ ਅਸਰ ਉੱਭਰ ਕੇ ਸਾਹਮਣੇ ਆ ਜਾਵੇਗਾ। ਰਿਪੋਰਟ ਮੁਤਾਬਿਕ ਮਕਾਨ ਵੇਚਣ ਦੇ ਇੱਛੁਕ ਲੋਕਾਂ ਨੂੰ ਸਮਝਾਉਣਾ ਔਖਾ ਹੋ ਰਿਹਾ ਹੈ ਕਿ ਪਿਛਲੇ ਸਾਲ ਵਾਲੀਆਂ ਕੀਮਤਾਂ ਤੇ ਪ੍ਰਾਪਰਟੀ ਸੇਲ ਨਹੀਂ ਹੋਣੀ। ਕੁਝ ਲੋਕ ਇਹ ਵੀ ਸਮਝਣ ਨੂੰ ਤਿਆਰ ਨਹੀਂ ਕਿ ਰੀਅਲ ਐਸਟੇਟ ਏਜੰਟ ਨੂੰ ਕੋਈ ਪ੍ਰਾਪਰਟੀ ਵੇਚਣ ਵਾਸਤੇ ਸਮਾਂ ਤੇ ਪੈਸਾ ਦੋਵੇਂ ਖਰਚ ਕਰਨੇ ਪੈਂਦੇ ਨੇ। ਇੱਕ ਪ੍ਰਾਪਰਟੀ ਨੂੰ ਸਹੀ ਤਰੀਕੇ ਦੇ ਨਾਲ ਸੂਚੀਬੱਧ ਕਰਨ ਅਤੇ ਇਸ ਦੇ ਇਸ਼ਤਿਹਾਰ ਵਗੈਰਾ ਜਾਰੀ ਕਰਨ ਤੇ $2000 ਤੱਕ ਖਰਚ ਆ ਸਕਦਾ ਹੈ। ਹਾਲ ਹੀ ਦੇ ਵਿੱਚ ਇੱਕ ਰੀਅਲ ਐਸਟੇਟ ਏਜੰਟ ਨਮੋਸ਼ੀ ਦਾ ਸਾਹਮਣਾ ਕਰ ਰਿਹਾ ਹੈ, ਕਿਉਂਕਿ ਮਕਾਨ ਵੇਚਣ ਵਾਲਾ ਮੌਜੂਦ ਚੱਲ ਰਹੀ ਕੀਮਤ ਤੋਂ ਵੱਧ ਭਾਅ ਤੇ ਪ੍ਰਾਪਰਟੀ ਵੇਚਣ ਦਾ ਇੱਛੁਕ ਸੀ। ਮਿਸਾਲ ਵਜੋਂ ਵੈਨਕੂਵਰ ਇਲਾਕੇ 'ਚ ਕੁਆਰਟਰ ਆਈਲੈਂਡ ਵਿਖੇ ਇੱਕ ਮਕਾਨ ਦੀ ਕੀਮਤ $14 ਲੱਖ ਤੋਂ ਘਟ ਕੇ $13 ਲੱਖ ਤੇ ਆ ਗਈ ਹੈ। ਵੈਨਕੂਵਰ ਇਲਾਕੇ ਦੇ ਰੀਅਲ ਐਸਟੇਟ ਏਜੰਟਾਂ ਦਾ ਕਹਿਣਾ ਹੈ ਕਿ ਪਿਛਲੇ 10 ਸਾਲ ਦੌਰਾਨ ਇਸ ਤਰੀਕੇ ਨਾਲ ਕੀਮਤਾਂ ਡਿੱਗਦੀਆਂ ਨਹੀਂ ਵੇਖੀਆਂ। ਆਮ ਤੌਰ ਤੇ ਕੀਮਤਾਂ 'ਚ 10,000, 20,000 ਜਾਂ $30,000 ਦੇ ਰੂਪ 'ਚ ਕਮੀ ਆਉਂਦੀ ਰਹੀ ਹੈ, ਪਰ ਇਸ ਵਾਰ $1 ਲੱਖ, $1.5 ਲੱਖ ਜਾਂ $2 ਲੱਖ ਤੱਕ ਵੀ ਡਿੱਗਣਾ ਪੈ ਰਿਹਾ ਹੈ। ਰੀਅਲ ਐਸਟੇਟ ਦੇ ਮਾਹਰਾਂ ਨੂੰ ਇਹ ਵੀ ਰੁਝਾਨ ਸਮਝ ਨਹੀਂ ਆ ਰਿਹਾ, ਜਦਕਿ ਦੂਜੇ ਪਾਸੇ ਕੁਝ ਰੀਅਲ ਐਸਟੇਟ ਏਜੰਟ ਬਗੈਰ ਫੀਸ ਜਾਂ ਕਮਿਸ਼ਨ ਤੋਂ ਵੀ ਸੌਦੇ ਕਰਵਾਉਣ ਨੂੰ ਤਿਆਰ ਹੋ ਗਏ ਨੇ। ਆਰਥਿਕ ਮਾਹਰਾਂ ਦਾ ਕਹਿਣਾ ਹੈ ਕਿ ਵਿਆਜ ਦਰਾਂ 'ਚ ਕਟੌਤੀ ਨਾਲ ਵੀ ਬਹੁਤਾ ਫਰਕ ਨਹੀਂ ਪੈਣਾ ਤੇ ਕੁਝ ਲੋਕ ਹੀ ਘਟੀਆਂ ਵਿਆਜ ਦਰਾਂ ਦੇ ਆਧਾਰ ਤੇ ਕਰਜ਼ਾ ਲੈ ਕੇ ਮਕਾਨ ਖਰੀਦਣਾ ਚਾਹੁਣਗੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।